ਪ੍ਰੀਤਮ ਪਹਿਲਵਾਨ ਦੀ ਉਮਰ ਉਦੋਂ ਅਠਾਰਾਂ ਸਾਲ ਦੀ ਹੁੰਦੀ ਸੀਗੀ ਜਦੋਂ ਟੋਕੇ ਵਾਲੀ ਮਸ਼ੀਨ ਦੇ ਵਿੱਚ ਇਹਨਾਂ ਦੀ ਬਾਹ ਕੱਟੀ ਗਈ ਸੀ। ਮੇਰੇ ਵੀਰਿਓ, ਆ ਜੱਟ ਨੇ ਕਹਿੰਦੇ ਇੱਕ ਬਾਹ ਦੇ ਨਾਲ ਸੈਂਤੀ ਸਾਲ ਕਬੱਡੀ ਖੇਡੀ ਹੈ। ਉੱਨੀ ਸੌ ਇਕਾਨਵੇਂ ਦਾ ਅਗਸਤ ਮਹੀਨਾ ਸੀਗਾ ਜਦੋਂ ਬਾਪੂ ਪ੍ਰੀਤਮ ਪਹਿਲਵਾਨ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਕਬੱਡੀ ਕੱਪ ਖੇਡਣ ਗਿਆ ਸੀਗਾ। ਉੱਥੇ ਖਬਰ ਮਿਲੀ ਵੀ ਪ੍ਰੀਤਮ ਸਿਆਂ, ਤੇਰੇ ਘਰ ਦੋ ਧੀਆਂ ਤੋਂ ਬਾਅਦ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਤੇ ਬਾਪੂ ਨੇ ਸੁਲਤਾਨਪੁਰ ਤੋਂ ਆਉਂਦੇ ਆਉਂਦਿਆਂ ਪੁੱਤਰ ਦਾ ਨਾਂ ਸੋਚਿਆ ਸੀਗਾ ਵੀ ਮੈਂ ਘਰ ਜਾਊਂਗਾ, ਮੈਂ ਪੁੱਤਰ ਦਾ ਨਾਂ ਮਹਾਂਪੁਰਸ਼ਾਂ ਦੀ ਧਰਤੀ ਦੇ ਨਾਂ ਦੇ ਉੱਤੇ, ਸੁਲਤਾਨਪੁਰ ਦੇ ਨਾਂ ਦੇ ਉੱਤੇ ਘਰੇ ਜਾ ਕੇ ਸੁਲਤਾਨਪੁਰ ਰੱਖੂੰਗਾ। ਇੱਕ ਵਾਰੀ ਬਾਪੂ ਦੀ ਸੋਚ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਪੰਜਾਬੀ ਵੀਰਿਓ।
ਕਿ ਬਾਪ ਤਕੜਾ ਖੇਡਿਆ, ਪੁੱਤ ਦੀ ਚੜਤ ਬਈ, ਕਿ ਪਾਉਂਦਾ ਏ ਕਬੱਡੀ ਨਾਲ ਪੂਰੀ ਓਏ ਮੜਕ ਬਈ, ਕਿ ਦੁਨੀਆ ਤੇ ਛਾ ਗਿਆ ਪੁੱਤ ਪ੍ਰੀਤੇ ਭਲਵਾਨ ਦਾ। ਨਾਮ ਬੱਚੇ ਬੱਚੇ ਦੀ ਜ਼ਬਾਨ ਤੇ ਹੈ ਸਮਸਪੁਰੀ ਸੁਲਤਾਨ ਦਾ, ਨਾਮ ਬੱਚੇ ਬੱਚੇ ਦੀ ਜ਼ਬਾਨ ਤੇ ਹੈ ਸਮਸਪੁਰੀ ਸੁਲਤਾਨ ਦਾ।
ਦਿੜਬਾ ਮੰਡੀ ਦੀ ਟੀਮ ਜੇਤੂ ਹੈ।
ਹੈਲੋ, ਸਰਬਜੀਤ ਈਲਵਾਲ।